The summer news ਦੇਖ ਰਹੇ ਹੋ ਤੁਸੀਂ, ਮੈਂ ਹਾਂ ਮੋਹਿਤ ਤਲਵਾਰ। ਤੁਸੀਂ ਰਾਹ ਜਾਂਦੇ ਲੁੱਟ ਦੀ ਨੀਅਤ ਨਾਲ ਤੇਜ਼ਧਾਰ ਹਥਿਆਰਾਂ ਨਾਲ ਹਮਲੇ ਕਰਨ ਵਾਲੀਆਂ ਵਾਰਦਾਤਾਂ ਤੇ ਕਾਫੀ ਸੁਣੀ ਹੋਣਗੀਆਂ, ਪਰ ਅੱਜ ਤੁਹਾਨੂੰ ਅਸੀਂ ਅੰਮ੍ਰਿਤਸਰ ਤੋਂ ਇੱਕ ਅਜਿਹੀ ਕਹਾਣੀ ਦਿਖਾਉਣ ਜਾ ਰਹੇ ਹਾਂ ਜਿਸ ਨੂੰ ਦੇਖ ਕੇ ਤੁਸੀਂ ਹੈਰਾਨ ਹੋ ਜਾਵੋਗੇ, ਜਿੱਥੇ ਇੱਕ ਵਿਅਕਤੀ ਨੇ ਆਪਣੀ ਮਹਿਲਾ ਦੇ ਹੀ ਵੱਲੋਂ ਪੈਸਿਆਂ ਦੀ ਮੰਗ ਕਰਨ ਤੇ ਪੈਸੇ ਦੀ ਮੰਗ ਜਦ ਉਸ ਦੀ ਮਹਿਲਾ ਨੇ ਉਹਦੀ ਪਤਨੀ ਨੇ ਪੂਰੀ ਨਹੀਂ ਕੀਤੀ ਤਾਂ ਉਸ ਦੇ ਗਲੇ ਤੇ ਹੀ ਤੇਜ਼ਧਾਰ ਹਥਿਆਰ ਨਾਲ ਹਮਲਾ ਕਰ ਦਿੱਤਾ, ਜਿਸ ਤੋਂ ਬਾਅਦ ਜਿਹੜੀ ਮਹਿਲਾ ਵਾ ਗੰਭੀਰ ਰੂਪ ਦੇ ਵਿੱਚ ਜ਼ਖਮੀ ਵੀ ਹੋਈ ਤੇ ਹੁਣ ਤੱਕ ਜਿਹੜਾ ਉਹਦੇ ਜ਼ਖਮ ਨੇ ਉਹ ਹਾਲੇ ਤੱਕ ਭਰੇ ਨਹੀਂ ਹੈ। ਤਾਂ ਕਿਸ ਤਰੀਕੇ ਦੀ ਹਾਲਾਤ ਨੇ ਬਣੇ ਤੇ ਉਹ ਗੱਲਬਾਤ ਉਹਨਾਂ ਦੇ ਨਾਲ ਅਸੀਂ ਜ਼ਰੂਰ ਕਰਾਂਗੇ, ਸਾਡੇ ਨਾਲ ਮੌਜੂਦ ਨੇ। ਕੀ ਨਾਮ ਹੈ ਜੀ ਤੁਹਾਡਾ?
ਹਰਜੀਤ ਕੌਰ।
ਜੀ, ਕੀ ਸਾਰਾ ਮਾਮਲਾ ਹੋਇਆ ਜੀ? ਅਸੀਂ ਮਤਲਬ ਸੁਣਦੇ ਹਾਂ ਅਕਸਰ ਕਿ ਜਿਹੜੇ ਲੁੱਟ ਦੀ ਨੀਅਤ ਨਾਲ ਉਹਨਾਂ ਦੇ ਜਿਹੜੇ ਲੋਕ ਨੇ ਉਹ ਹਥਿਆਰ ਦਾ ਹਮਲਾ ਕਰ ਦਿੰਦੇ ਆ ਕਿ ਤੁਸੀਂ ਪੈਸੇ ਦੇ ਦਿਓ, ਪਰ ਤੁਹਾਡੇ ਪਤੀ ਨੇ ਹੀ ਤੁਹਾਡੇ ਨਾਲ ਇਸ ਤਰ੍ਹਾਂ ਦਾ ਕਾਰਾ ਕਰਤਾ।
ਉਹ ਤਾਂ ਵੀਰੇ ਆਪਣੀ ਸੋਚ ਹੈ ਨਾ ਉਹਨਾਂ ਦੀ, ਹੁਣ ਕੀ ਕਹਿ ਸਕਦੀ ਹਾਂ ਮੈਂ।
ਕੀ ਹੋਇਆ ਕੀ ਸੀ, ਸਾਰਾ ਵਿਸਤਾਰ ਨਾਲ ਦੱਸੋ।
ਹੋਇਆ ਕੁਛ ਨਹੀਂ, ਸਾਡੇ ਨਾਲ ਨਹੀਂ ਰਹਿੰਦਾ ਸੀ, ਰਾਜਸਥਾਨ ਹੀ ਰਹਿੰਦਾ ਸੀ, ਉੱਥੇ ਹੀ ਸਾਨੂੰ ਕੁੱਟਦਾ।
ਕਿੰਨੇ ਸਾਲ ਹੋ ਗਏ ਤੁਹਾਡੇ ਵਿਆਹ ਨੂੰ?
ਸਾਨੂੰ 10-12 ਸਾਲ ਹੋ ਗਏ।
10-12 ਸਾਲ ਤੋਂ ਬਾਅਦ ਉੱਥੇ ਰਾਜਸਥਾਨ ਹੀ ਰਹਿ ਰਿਹਾ ਜੀ?
ਹਾਂਜੀ।
ਕੀ ਕੰਮ ਕਰਦਾ ਉੱਥੇ?
ਉੱਥੇ ਗਾਰਡ ਦੀ ਨੌਕਰੀ ਕਰਦਾ, ਪਹਿਲਾਂ ਡਰਾਈਵਰੀ ਕਰਦਾ ਸੀ, ਫਿਰ ਹੁਣ ਗਾਰਡ ਦੀ ਨੌਕਰੀ ਪੈਲਸ 'ਚ ਕਰਦਾ ਹੈ।
ਇੱਥੇ ਕਿੰਨੀ ਦੇਰ ਬਾਅਦ ਆਉਂਦਾ?
ਇੱਥੇ ਤਾਂ ਜਿਵੇਂ ਮਹੀਨੇ 2 ਮਹੀਨੇ, ਜਦੋਂ ਮਤਲਬ ਜਦ ਮੇਰਾ ਮੁੰਡਾ ਕੰਮ ਕਰਦਾ ਹੈ, ਜਦੋਂ ਵੀ ਉਹਦੀ ਸੈਲਰੀ ਦਾ ਟਾਈਮ ਹੁੰਦਾ ਹੈ ਉਦੋਂ ਆ ਜਾਂਦਾ ਹੈ।
ਪੈਸੇ ਲੈਣ ਆ ਜਾਂਦਾ?
ਹਾਂਜੀ, ਪੈਸੇ ਲੈਂਦਾ ਹੈ, ਤਨਖਾਹਾਂ ਮਿਲ ਜਾਂਦੀਆਂ ਹੈ ਤਾਂ ਤਰਲਿਆਂ ਨਾਲ ਕਦੀ ਉਹਨਾਂ ਨੂੰ ਬਾਹੂ ਉਹਨਾਂ ਨੂੰ ਕਹਿੰਦਾ, ਕਦੀ ਮੁੰਡੇ ਨੂੰ ਕਹਿੰਦਾ ਤੂੰ ਪੈਸੇ ਲੈ ਕੇ ਆ, ਤਾਂ ਬਸ ਫਾਲਤੂ ਖਰਚੇ ਕਰਨੇ ਜਿਹੜੇ ਬਚਣੇ, ਮੈਂ ਫਿਰ ਕਹਿਣਾ ਮੈਨੂੰ ਕਿਰਾਇਆ ਦਿਓ, ਮੈਂ ਜਾਵਾਂ। ਅਸੀਂ ਮੇਰੇ ਦੋ ਬੱਚੇ।
ਕਿੰਨੇ ਬੱਚੇ?
ਅਸੀਂ ਲੜਾਈ ਝਗੜੇ ਦੇ ਵਾਸਤੇ ਅਸੀਂ ਕਿਰਾਇਆ ਦੇਣਾ ਚੰਗਾ ਸਮਝਦੇ ਹੀ ਉਹਨਾਂ ਕਿ
ਲੜਾਈ ਝਗੜਾ ਨਾ ਹੋਵੇ, ਸ਼ਾਂਤੀ ਬਣੀ ਰਵੇ।
ਹਾਂਜੀ।
ਤੇ ਹੁਣ ਕੀ ਹੋਇਆ ਸੀ, ਲਾਸਟ ਕੀ ਵਾਪਰਿਆ?
ਹੁਣ ਇਹੀ ਹੋਇਆ ਕਿ ਆਇਆ ਹੈ, ਆਣ ਕੇ ਮੈਨੂੰ ਕਹਿੰਦਾ ਆਂਦਾ ਕਿ ਮੈਂ ਬੰਬੇ ਚੱਲ ਜਾਣਾ ਤਾਂ ਤੂੰ ਮੈਨੂੰ ਹੋਟਲ 'ਚੋਂ ਮਿਲ, ਮੈਂ ਹੋਟਲ 'ਚ ਠਹਿਰਿਆ ਹੋਇਆ, ਮੈਨੂੰ ਫੋਨ ਕੀਤਾ।
ਆਪਣੇ ਘਰ ਨਹੀਂ ਆਇਆ?
ਨਹੀਂ, ਮੈਂ ਉਹਨੂੰ ਕਿਹਾ, ਮੈਂ ਕਿਹਾ ਤੂੰ ਬੇਗਾਨਾ ਨਹੀਂ, ਆਪਣਾ ਹੈ, ਤਾਂ ਮੈਂ ਕਿਹਾ ਮੈਨੂੰ ਹੋਟਲ 'ਚ ਕਿਉਂ ਸੱਦਦਾ, ਮੈਂ ਚੰਗੀ ਲੱਗਦੀ ਹਾਂ? ਬੇਗਾਨਾ ਹੋਵੇ ਤਾਂ ਸੱਦੇ। ਮੈਂ ਕਿਹਾ ਤੂੰ ਆਪਣੇ ਘਰੇ ਆ। ਕਹਿੰਦੇ ਘਰ ਨਹੀਂ ਮੈਂ ਆਉਣਾ, ਮੈਂ ਚੱਲ ਜਾਣਾ। ਤਾਂ ਮੈਂ ਕਿਹਾ ਚਲੋ ਠੀਕ ਹੈ। ਮੇਰੀ ਦੁਕਾਨਦਾਰੀ ਦਾ ਟਾਈਮ ਸੀ, ਸੁਬਾਹ ਸੁਬਾਹ ਦਾ ਟਾਈਮ ਸੀ, ਮੈਂ ਰੇਹੜੀ ਲਾਉਂਦੀ ਹਾਂ।
ਰੇਹੜੀ ਦਾ ਕੰਮ ਕਰਦੇ?
ਹਾਂਜੀ, ਮੈਂ ਤੇ ਰੇਹੜੀ ਦਾ, ਰਾਮ ਤਲਾਈ ਚੌਂਕ ਮੈਂ ਰੇਹੜੀ ਲਾਉਂਦੀ ਹਾਂ।
ਤੇ ਉਹ ਖਰਚਾ ਕਦੀ ਨਹੀਂ ਦਿੰਦਾ, ਉਲਟਾ ਤੁਹਾਡੇ ਕੋਲ ਪੈਸੇ ਲੈਂਦਾ?
ਹਾਂਜੀ, ਕਿਤੇ ਹੀ ਹੈ, ਮਹੀਨੇ ਦੋ ਮਹੀਨੇ ਬਾਅਦ 1500 ਰੁਪਇਆ ਸਾਨੂੰ ਦਿੰਦਾ ਸੀ ਤਰਲੇ ਨਾਲ।
ਪੰਜਾਬ ਸਰਕਾਰ ਦੇ ਨਾਲ ਜੁੜੀ ਵੱਡੀ ਖਬਰ ਸਾਹਮਣੇ ਆ ਰਹੀ ਹੈ।
ਉਹ ਬਹੁਤ ਤਰਲੇ ਕੱਢਦੀ ਹਾਂ, ਫਿਰ ਜਾ ਕੇ ਮੈਨੂੰ ਪੈਸੇ ਮਿਲਦੇ ਸੀ।
ਕੇਂਦਰ ਸਰਕਾਰ ਦੇ ਵੱਲੋਂ ਇੱਕ ਹੋਰ ਝਟਕਾ ਦੇਣ ਦੀ ਤਿਆਰੀ ਕਰ ਲਈ ਗਈ ਹੈ ਪੰਜਾਬ ਸਰਕਾਰ ਨੂੰ।
ਦਾ ਗੁਜ਼ਾਰਾ, ਬੱਚਿਆਂ ਦਾ ਪਾਲਣ ਪੋਸ਼ਣ ਸਾਰਾ ਤੁਸੀਂ ਆਪਣੇ ਬਿਹਾਫ ਤੇ
ਦੱਸ ਦਈਏ ਕਿ ਪਾਵਰਕੌਮ 'ਚ ਹੋਏ ਘਾਟੇ ਨੂੰ ਲੈ ਕੇ ਕੇਂਦਰ ਸਰਕਾਰ ਨੇ ਹਵਾਲਾ ਦਿੱਤਾ ਹੈ ਤੇ ਪੰਜਾਬ ਸਰਕਾਰ ਦੇ ਕਰਜ਼ ਲੈਣ ਦੀ ਸੀਮਾ
ਹਾਂਜੀ, ਇੱਥੋਂ ਤੱਕ ਕਿ ਮੇਰੇ ਬੱਚੇ ਨੇ ਪੜ੍ਹਾਈ ਤੱਕ ਛੱਡਤੀ ਘਰ ਦੇ ਹਾਲਾਤ ਵੇਖ ਕੇ। ਉਹਦੀ ਉਮਰ ਪੜ੍ਹਨ ਲਿਖਣ ਦੀ ਹੈ, ਉਹ ਖੁਦ ਕੰਮ ਕਰਦਾ ਪਿਆ ਹੈ।
ਉਮਰ ਦੇ ਬੱਚੇ?
ਦੇ ਵਿੱਚ ਕਟੌਤੀ ਦੀ ਤਿਆਰੀ ਕੀਤੀ ਜਾ ਰਹੀ ਹੈ।
ਮੇਰਾ ਮੁੰਡਾ 16-17 ਸਾਲਾਂ ਦਾ ਹੈਗਾ ਹੈ, ਕੁੜੀ ਮੇਰੀ 13 ਸਾਲ ਦੀ, 14ਵਾਂ ਸਾਲ ਲੱਗਿਆ।
ਕੇਂਦਰ ਨੇ ਸੂਬਾ ਸਰਕਾਰ ਨੂੰ ਨੁਕਸਾਨ ਦਾ 50% ਝੱਲਣ ਦੇ ਲਈ ਵੀ ਕਿਹਾ ਹੈ।
ਮੇਰੇ ਬੁੱਢਾ ਬਾਪ ਹੈ ਵਿਚਾਰਾ, ਮੇਰੇ ਨਾਲ ਹੈਲਪ ਕਰਾਉਂਦਾ, ਮੇਰੇ ਨਾਲ ਬੁੱਢੇ ਬਾਰੇ ਕੰਮ ਕਰਦਾ ਪਿਆ ਹੈ।
ਇਸ ਦੇ ਨਾਲ ਹੀ ਕਰਜ਼ ਲੈਣ ਦੀ ਸੀਮਾ ਦੇ ਵਿੱਚ 2300 ਕਰੋੜ ਰੁਪਏ ਦੀ ਕਟੌਤੀ ਜਿਹੜੀ ਹੈ ਉਹ ਕਰਨ ਦਾ ਫੈਸਲਾ ਲੈਣ ਜਾ ਰਹੀ ਹੈ ਕੇਂਦਰ
ਜਦੋਂ ਲਾਸਟ ਆਇਆ ਫਿਰ ਜਦੋਂ ਤੁਸੀਂ ਉਹਨੇ ਪੈਸੇ ਦੀ ਮੰਗ
ਹਾਂਜੀ, ਜਦੋਂ ਮਤਲਬ ਮੈਂ ਆਖਿਆ ਮੈਂ ਹੋਟਲ ਨਹੀਂ ਆਉਣਾ, ਮੈਂ ਦੁਕਾਨਦਾਰ ਦਾ ਟਾਈਮ ਹੈ, ਮੇਰੇ ਕੋਲੇ ਜੇ ਮਿਲਣਾ ਤਾਂ ਮੈਨੂੰ ਇੱਥੇ ਮਿਲ।
ਸਰਕਾਰ। ਪੰਜਾਬ ਸਰਕਾਰ ਨੇ ਕੇਂਦਰ ਸਰਕਾਰ ਨੂੰ ਘਾਟੇ ਦੀ ਵਜ੍ਹਾ ਵੀ ਗਿਣਵਾਈ ਹੈ। ਉਹਨਾਂ ਨੇ ਕਿਹਾ ਕਿ ਕੋਲਾ ਖਰੀਦਣ ਦੇ ਲਈ ਬਣਾਈ ਵਿਦੇਸ਼ੀ ਪਾਲਿਸੀ ਕਾਰਨ ਘਾਟਾ ਪਿਆ ਹੈ।
ਆਇਆ, ਮੇਰੇ ਕੋਲੇ ਰਿਹਾ ਵਧੀਆ, ਤਾਂ ਲੜਾਈ ਝਗੜਾ ਤੂੰ ਤੂੰ ਮੈਂ ਮੈਂ ਹੁੰਦੀ ਰਹੀ ਸਾਡੀ। ਤਾਂ ਉਸ ਤੋਂ ਬਾਅਦ ਮੇਰੇ ਤੋਂ ਪੈਸੇ ਮੰਗਦਾ ਪਿਆ।
ਦੱਸ ਦਈਏ ਕਿ ਸਾਲ 2022-2023 ਦੇ ਦੌਰਾਨ 4700 ਕਰੋੜ ਦੇ ਘਾਟੇ ਦਾ ਹਵਾਲਾ ਕੇਂਦਰ ਸਰਕਾਰ ਨੇ ਦਿੱਤਾ ਹੈ ਤੇ ਇਸ ਨੂੰ ਲੈ ਕੇ ਪੰਜਾਬ ਸਰਕਾਰ ਨੂੰ ਕਿਹਾ ਹੈ ਕਿ ਜੋ ਨੁਕਸਾਨ ਹੋਇਆ ਉਸ ਦਾ 50% ਜਿਹੜਾ ਹੈ ਉਹ ਸੂਬਾ ਸਰਕਾਰ ਨੂੰ ਝੱਲਣਾ ਪਏਗਾ
ਮੈਂ ਕਿਹਾ ਮੇਰੇ ਕੋਲ ਪੈਸਾ ਨਹੀਂ ਹੈਗਾ ਇਸ ਟਾਈਮ, ਮੈਂ ਕਿਰਾਇਆ ਵੀ ਦੇਣਾ ਮਕਾਨ ਦਾ। ਤਾਂ ਫਿਰ ਕਹਿੰਦਾ ਚੱਲ ਤੇਰੇ ਕੋਲ ਨਹੀਂ ਹੈਗਾ ਪੈਸੇ, ਮੈਂ ਤੈਨੂੰ ਸਮਾਨ ਦਿਲਵਾ ਦਿੰਦਾ, ਤੂੰ ਮੇਰੇ ਨਾਲ ਚੱਲ, ਹੋਟਲ 'ਚ ਮੇਰੇ ਪੈਸੇ ਪਏ ਆ। ਤਾਂ ਮੈਂ ਇਸ ਕਰਕੇ ਉਹਦੇ ਨਾਲ ਵਿਸ਼ਵਾਸ ਕਰਕੇ ਗਈ ਹਾਂ, ਮੈਨੂੰ ਨਹੀਂ ਪਤਾ।
ਕਦੀ ਸੀ ਵਿਸ਼ਵਾਸ ਕੀਤਾ ਜਾ ਸਕਦਾ?
ਤੇ ਹੋਰ ਜੇਕਰ ਕਰਜ਼ ਲੈਣਾ ਹੈ ਤਾਂ ਉਸ ਸੀਮਾ ਦੇ ਵਿੱਚ ਕਟੌਤੀ ਕਰਨ ਦੀ ਤਿਆਰੀ ਦੇ ਵਿੱਚ ਹੈ ਕੇਂਦਰ ਸਰਕਾਰ।
ਜੇ ਇੱਕ ਬੰਦੇ ਦੇ ਜਨਾਨੀ ਦਾ ਵਿਸ਼ਵਾਸ ਕਰੇਗੀ, ਕਿੱਤੇ ਵਿਸ਼ਵਾਸ ਕਰੇਗੀ? ਪਰ ਮੈਨੂੰ ਨਹੀਂ ਪਤਾ ਕਿ ਮੇਰੇ ਨਾਲ ਕਿ ਆਹ ਕੁਛ ਹੋਣਾ ਹੈ।
2300 ਕਰੋੜ ਦੀ ਕਟੌਤੀ ਜਿਹੜੀ ਹੈ ਉਹ ਕੀਤੀ ਜਾ ਸਕਦੀ ਹੈ ਕੇਂਦਰ ਸਰਕਾਰ ਦੇ ਵੱਲੋਂ।
ਤੇ ਕੀ ਕੀਤਾ ਉਸ ਤੋਂ ਬਾਅਦ ਜਦੋਂ ਪੈਸਿਆਂ ਦੀ ਮੰਗ ਕੀਤੀ?
ਮਤਲਬ ਮੈਨੂੰ ਹੋਟਲ ਜਦੋਂ ਲੈ ਕੇ ਗਿਆ ਅੰਦਰ ਕਮਰੇ 'ਚ, ਬਾਥਰੂਮ ਦਾ ਜ਼ੋਰ ਪਿਆ ਸੀ, ਮੈਂ ਬਾਥਰੂਮ ਕਰਨ ਅੰਦਰ ਚੱਲ ਗਈ ਤਾਂ ਉਹਨੇ ਕੁੰਡੀ ਲਾ ਲਈ।
ਤਾਂ ਦੱਸ ਦਈਏ ਕਿ ਪਹਿਲਾਂ ਹੀ ਕਈ ਫੰਡ ਜਿਹੜੇ ਨੇ ਉਹ ਪੰਜਾਬ ਦੇ ਕੇਂਦਰ ਸਰਕਾਰ ਦੇ ਵੱਲੋਂ ਬਕਾਇਆ ਪਏ ਨੇ, ਅਜਿਹਾ ਪੰਜਾਬ ਸਰਕਾਰ ਦਾ ਕਹਿਣਾ ਹੈ।
ਮੈਂ ਉਹਨੂੰ ਕਿਹਾ, ਮੈਂ ਕਿਹਾ ਪੱਪੂ ਕੁੰਡੀ ਖੋਲ੍ਹ। ਕਹਿੰਦਾ ਕੋਈ ਨਹੀਂ ਖੋਲਦਾ। ਤਾਂ ਉਹਨੇ ਨਾ ਕੱਪੜੇ ਮਤਲਬ ਬੈਗ 'ਚ ਕੱਢਣੇ ਚਾਲੂ ਕਰਤੇ।
ਤੇ ਅਜਿਹੇ ਦੇ ਵਿੱਚ ਜੇਕਰ ਇਸ ਕਰਜ਼ ਸੀਮਾ ਦੇ ਵਿੱਚ ਕਟੌਤੀ ਕੀਤੀ ਜਾਂਦੀ ਹੈ ਤਾਂ ਇਹ ਇੱਕ ਬਹੁਤ ਵੱਡਾ ਜਿਹੜਾ ਉਹ ਫੈਸਲਾ ਹੋਏਗਾ ਕੇਂਦਰ ਸਰਕਾਰ ਦਾ ਪੰਜਾਬ ਸਰਕਾਰ ਦੇ ਖਿਲਾਫ।
ਮੈਨੂੰ ਕਹਿੰਦਾ ਪੈਸੇ ਚੋਰੀ ਹੋ ਗਏ। ਮੈਨੂੰ ਸਗੋਂ ਉਹਦੀ ਗੱਲ ਸੁਣ ਕੇ ਐਂ ਹੋਇਆ, ਮੈਂ ਕਿਹਾ ਇਹਦੇ ਕੋਲ ਪੈਸੇ, ਮੈਂ ਕਿਹਾ ਚੱਲ ਇੱਦਾਂ ਕਰ, ਨਹੀਂ ਹੈਗੇ ਕੋਈ ਗੱਲ ਨਹੀਂ, ਬਾਅਦ 'ਚ ਲੱਭ ਲਈ। ਮੈਂ ਕਿਹਾ ਕੁੰਡੀ ਖੋਲ੍ਹ, ਮੈਂ ਜਾਵਾਂ, ਮੇਰੀ ਗਰਾਕੀ ਦਾ ਟਾਈਮ ਹੈ, ਖਰਾਬ ਹੋ ਜਾਏਗੀ ਦੁਕਾਨਦਾਰੀ, ਮੈਂ ਜਾਣੀ।
ਤਾਂ ਇੱਕ ਵੱਡਾ ਫੈਸਲਾ ਲੈ ਸਕਦੀ ਹੈ ਕੇਂਦਰ ਸਰਕਾਰ, ਕਿਉਂਕਿ 4700 ਕਰੋੜ ਦਾ ਘਾਟਾ ਜਿਹੜਾ ਪਾਵਰਕੌਮ ਦੇ ਵਿੱਚ ਹੋਇਆ ਸੀ, ਉਸ ਦਾ ਹਵਾਲਾ ਦਿੱਤਾ ਜਾ ਰਿਹਾ ਹੈ ਕੇਂਦਰ ਸਰਕਾਰ ਦੇ ਵੱਲੋਂ।
ਤਾਂ ਇੱਦਾਂ ਲੋਕ ਦੇ ਨਾਲ ਹੀ ਬੋਰਡ ਲੱਗਿਆ ਹੋਇਆ, ਮੈਨੂੰ ਲੱਗਿਆ ਕਿ ਲੋਕ ਖੋਲ੍ਹਣ ਲੱਗਿਆ, ਉਹਨੇ ਲਾਈਟ ਬੰਦ ਕਰਤੀ। ਮੁੜ ਕੇ ਗਲਾ ਵਿੱਚ ਮੈਂ ਜੱਫੀ ਪਾਉਣ ਪਿਆ, ਮੈਨੂੰ ਜੱਫੀ ਪਾਉਂਦੇ ਆਈ ਉਹਨੇ ਮੇਰਾ ਚਾਕੂ ਫੇਰਤਾ ਗਲ 'ਤੇ।
ਹਾਲਾਂਕਿ ਪੰਜਾਬ ਸਰਕਾਰ ਨੇ ਇਸ ਘਾਟੇ ਦੀ ਵਜ੍ਹਾ ਵੀ ਦੱਸੀ ਹੈ। ਉਹਨਾਂ ਨੇ ਕਿਹਾ ਕਿ ਕੋਲਾ ਖਰੀਦਣ ਦੀ ਜਿਹੜੀ ਪਹਿਲਾਂ
ਸ਼ੋਰ ਮਚਾਇਆ?
ਫਿਰ ਵੀ ਮੈਨੂੰ ਪਤਾ ਲੱਗਿਆ ਕਿ ਇਹਨੇ ਕੁਛ ਕਰਤਾ।
ਪਾਲਿਸੀ ਸੀਗੀ, ਉਸ ਦੇ ਕਾਰਨ ਇਹ ਘਾਟਾ ਝੱਲਣਾ ਪਿਆ ਹੈ।
ਮੈਂ ਇੰਝ ਹੀ ਹੱਥ ਲਾ ਕੇ ਵੇਖਿਆ ਤਾਂ ਵੇਖਿਆ ਖੂਨ। ਮੈਂ ਫਿਰ ਵੀ ਉਹਨੂੰ ਪਿਆਰ ਨਾਲ ਬੋਲਿਆ, ਮੈਂ ਕਿਹਾ ਪੱਪੂ ਮੇਰੀ ਗੱਲ ਸੁਣ ਬਾਊ, ਕੁਛ ਨਹੀਂ, ਮੈਂ ਕਿਹਾ ਜੋ ਹੋ ਗਿਆ ਹੋਣਾ, ਜੋ ਕਰਨਾ ਹੀ ਕਰਤਾ।
ਖੈਰ, ਹੁਣ ਵੇਖਣਾ ਹੋਏਗਾ ਕਿ ਇਸ ਤੇ ਕੀ ਕੁਝ ਪ੍ਰਤੀਕਿਰਿਆ ਸਾਹਮਣੇ ਆਉਂਦੀ ਹੈ ਪੰਜਾਬ ਸਰਕਾਰ ਦੇ ਵੱਲੋਂ ਤੇ ਕੇਂਦਰ ਸਰਕਾਰ ਦੇ ਵੱਲੋਂ।
ਮੈਂ ਕਿਹਾ ਬੂਹਾ ਖੋਲ੍ਹ, ਮੈਂ ਜਾਵਾਂ। ਤਾਂ ਮੈਂ ਕਿਹਾ ਮੈਂ ਪੱਟੀ ਕਰਾ, ਮੈਂ ਕਿਹਾ ਮੇਰੇ ਪੱਟੀ ਕਰਾ। ਉਹਨੇ ਨਹੀਂ ਖੋਲ੍ਹਿਆ। ਜਦੋਂ ਮੈਂ ਰੌਲਾ ਪਹੁੰਚਾਉਣ ਦੀ ਮਤਲਬ ਕੋਸ਼ਿਸ਼ ਕੀਤੀ ਰੌਲਾ ਪਾਉਣ ਦੀ, ਤਾਂ ਉਹਨੇ ਮੇਰਾ ਗਲਾ ਘੁੱਟਿਆ, ਮੂੰਹ ਅੱਗੇ ਹੱਥ ਦਿੱਤਾ। ਤਾਂ ਮੂੰਹ ਅੱਗੇ ਹੱਥ ਦਿੱਤਾ ਤਾਂ ਫਿਰ ਦੁਬਾਰਾ ਵਾਰ ਕਰਨ ਲੱਗਾ, ਤਾਂ ਮੈਂ ਇੱਦਾਂ ਹੱਥ ਅੱਗੇ ਹੋ ਗਿਆ ਤਾਂ ਮੇਰੇ ਹੱਥ 'ਤੇ ਉਹਨੇ ਮਤਲਬ ਤਰਸ ਨਹੀਂ ਖਾਧਾ। ਮੈਂ ਹਾਂਜੀ, ਮੇਰੇ ਹੱਥ 'ਤੇ ਵੀ ਸੱਟ ਲੱਗੀ ਹੈ।
ਹੱਥ ਤੇ ਵੀ ਲੱਗੀ ਸੱਟ?
ਮੈਂ ਕੁੜੀ ਦਾ ਵੀ ਵਾਸਤਾ, ਆਪਣੇ ਬੱਚਿਆਂ ਦਾ ਵਾਸਤਾ ਦਿੱਤਾ, ਪਰ ਉਹਨੇ ਜਮਾਂ ਨਹੀਂ ਤਰਸ।
ਪਰ ਕਿਉਂ ਇੰਨੀ ਬੇਰਹਿਮੀ ਕਿਉਂ, ਕਿਸ ਤਰੀਕੇ ਨਾਲ? ਕਦੀ ਫੋਨ ਫੂਨ ਕਰਦਾ ਸੀ ਉੱਥੋਂ, ਕਿਸ ਤਰੀਕੇ ਨਾਲ ਕੋਈ ਗੱਲਬਾਤ ਹੁੰਦੀ ਸੀ?
ਸਾਡੇ ਫੋਨ 'ਤੇ ਵੀ ਇੱਦਾਂ ਝਗੜਾ ਹੀ ਹੁੰਦਾ ਜਦੋਂ ਵੀ ਮਤਲਬ ਇੱਦਾਂ ਗੱਲ ਗੱਲ 'ਤੇ, ਨਿੱਕੀ ਨਿੱਕੀ ਗੱਲ 'ਤੇ। ਉਹਨੂੰ ਮੈਂ ਹਮੇਸ਼ਾ ਕਹਿੰਦੀ ਕਿ ਕਿਰਾਇਆ ਦੇਣਾ, ਕਿ ਆਪਾਂ ਘਰ ਖਰਚਾ ਚਲਾਉਣਾ, ਸੌਦਾ ਪਾਣੀ। ਜਦੋਂ ਮੈਨੂੰ ਲੋੜ ਪੈਂਦੀ ਮੈਂ ਉਹਨੂੰ ਆਪਣੀ ਹਾਲਾਤ ਦੱਸਦੀ ਹਾਂ, ਤਾਂ ਉਹਨੂੰ ਜਦੋਂ ਵੀ ਪੈਸੇ ਮੰਗਦੀ, ਉਹਨੂੰ ਲੜਨ ਤੋਂ ਸਿਵਾ ਕੋਈ ਗੱਲ ਨਹੀਂ ਆਉਂਦੀ। ਇੱਥੇ ਵੀ ਆਉਂਦਾ, ਇੱਥੇ ਵੀ ਸਾਡੇ ਨਾਲ ਵਾਧੂ ਲੜਦਾ, ਗਲੀ ਮੁਹੱਲੇ ਵਾਲੇ ਵੀ ਕਹਿੰਦੇ ਜਦੋਂ ਇਹ ਆਉਂਦਾ ਲੜਾਈ ਕਿਉਂ ਹੁੰਦੀ ਤੁਹਾਡੀ ਇੰਨੀ ਜ਼ਿਆਦਾ।
ਤੇ ਲੱਗਦਾ ਨਹੀਂ ਕਿ ਉਹਦਾ ਕੋਈ ਉੱਥੇ ਵੀ ਉਹਨੇ ਕੋਈ ਇਸ ਤਰੀਕੇ ਨਾਲ ਕੋਈ ਨਜਾਇਜ਼ ਸੰਬੰਧ ਤੇ ਨਹੀਂ, ਕਿਸੇ ਹੋਰ ਔਰਤ ਨਾਲ ਤੇ ਨਹੀਂ ਰਹਿੰਦਾ?
ਰਹਿੰਦੇ ਵੀ ਫੋਨ ਫਾਨ ਉਹਨੂੰ ਵਾਧੂ ਆਉਂਦੇ ਜਾਂਦੇ ਆ, ਪਰ ਕਦੀ ਆਪਾਂ ਧਿਆਨ ਨਹੀਂ ਦਿੱਤਾ ਹੈ, ਕਿਉਂਕਿ ਮੈਂ ਖੁਦ ਨਹੀਂ ਇੰਨਾ ਕੰਮਾਂ 'ਚ ਹੈਗੀ ਅਤੇ ਮੈਂ ਕਿਉਂ ਕਿਸੇ 'ਤੇ ਕਿਉਂ ਸ਼ੱਕ ਕਰਾਂਗੀ।
ਘਰ ਦਾ ਗੁਜ਼ਾਰਾ ਤੁਸੀਂ ਉਹ ਕਰਦੇ ਹੋ ਜੀ ਸਾਰਾ?
ਕਿਉਂਕਿ ਅਸੀਂ ਪੈਲਸ 'ਚ ਤਾਂ ਨਿਕਲੇ ਜਦੋਂ ਸਾਨੂੰ ਰਾਤ ਨੂੰ ਕੁੱਟਦਾ ਮਾਰਦਾ ਸੀ, ਉੱਥੇ ਕੋਈ ਵੀ ਹੈਲਪ ਵਾਸਤੇ ਨਹੀਂ ਹੁੰਦਾ ਆਂਢ ਗੁਆਂਢ। ਇਸ ਕਰਕੇ ਮੈਂ ਇੱਥੇ ਆਉਣਾ ਜ਼ਰੂਰੀ ਸਮਝਿਆ। ਮੈਂ ਇੱਥੇ ਵੀ ਗਿਆ, ਮੈਂ ਕਿਹਾ ਇੱਥੇ ਕੰਮ ਵਾਧੂ ਹੈਗੇ, ਮੈਂ ਕਿਹਾ ਸਾਡੇ ਕੋਲੇ ਰਹਿ, ਪਰ ਨਹੀਂ ਮੰਨਿਆ। ਇੱਥੋਂ ਤੱਕ ਉਹਦੇ ਭਰਾਵਾਂ ਨੇ ਵੀ ਕਿਹਾ ਤੂੰ ਆਪਣੇ ਘਰੇ ਆ ਜਾ, ਆਪਣੇ ਘਰੇ ਰਹਿ, ਤਾਂ ਪਰ ਕਿਸੇ ਦੀ ਗੱਲ ਨਹੀਂ ਸੁਣੀ। ਕਹਿੰਦਾ ਸੀ ਉੱਤੋਂ ਸਾਨੂੰ ਇਹੀ ਕਹਿੰਦੇ, ਕਹਿੰਦਾ ਮੈਂ ਪੈਲਸ ਨਹੀਂ ਛੱਡਣਾ, ਮੈਂ ਉੱਥੇ ਰਹਿਣਾ।
ਪੁਲਿਸ ਨੇ ਕਾਰਵਾਈ ਕਰਨ 'ਚ ਕਾਫੀ ਦੇਰ ਲਗਾਤੀ। ਪੁਲਿਸ ਨੂੰ ਤੁਸੀਂ ਸ਼ਿਕਾਇਤ ਦਰਜ ਕੀਤੀ, ਕਿਉਂ ਨਹੀਂ ਕਾਰਵਾਈ ਕਰ ਰਹੀ?
ਸਾਨੂੰ ਨਹੀਂ ਪਤਾ ਉਹਨਾਂ ਨੇ ਕਿਉਂ ਨਹੀਂ ਕੀਤੀ। ਜਦੋਂ ਮੇਰੇ ਸੱਟਾਂ ਲੱਗੀਆਂ, ਮੈਂ ਥਾਣੇ ਗਈ, ਉਦੋਂ ਮੇਰੇ ਨਾਲ ਅਸੀਂ ਹੈਲਪ ਕਰਨ ਨੂੰ ਤਿਆਰ ਹੀ, ਕਹਿੰਦੇ ਅਸੀਂ ਤੁਹਾਡੀ ਹੈਲਪ ਕਰਾਂਗੇ। ਰਾਜਵੀਰ ਮੈਡਮ ਵੀ, ਉਹਨਾਂ ਨੇ ਮੈਨੂੰ ਮਤਲਬ ਉਹਨਾਂ ਨੇ ਹਾਲਾਤ ਵੇਖ ਕੇ ਮੇਰੇ, ਉਹਨਾਂ ਨੇ ਕੁਛ ਨਹੀਂ, ਉਹਨਾਂ ਨੇ ਕਿਹਾ ਕਿ ਤੁਸੀਂ ਹੋਸਪਿਟਲ ਜਾਓ, ਛੇਤੀ ਨੂੰ ਲੈ ਕੇ ਜਾਓ, ਕਿ ਇਹਨੂੰ ਹੋਸਪਿਟਲ ਦੀ ਲੋੜ ਹੈਗੀ ਹੈ।
ਉਹਨਾਂ ਨੇ ਮੇਰੀ ਜਾਨ ਬਚਾਉਣ ਦੀ ਕੋਸ਼ਿਸ਼ ਕੀਤੀ ਵਿਚਾਰਿਆਂ ਨੇ। ਤਾਂ ਉਸ ਤੋਂ ਬਾਅਦ ਜਦੋਂ ਹੋਟਲ ਮੈਂ ਪੱਟੀ ਪੁੱਟੀ ਹੋਈ, ਮੇਰਾ ਸਾਰਾ ਕੁਛ ਹੋ ਗਿਆ, ਉਹ ਕਹਿੰਦੇ ਹੋਟਲ ਦੱਸੋ। ਮੈਂ ਕਿਹਾ ਮੈਂ ਤੁਹਾਡੇ ਨਾਲ ਖੁਦ ਚੱਲਦੀ ਹਾਂ।
ਜੀ।
ਤਾਂ ਮੈਂ ਕਿਹਾ ਮੈਂ ਤੁਹਾਨੂੰ ਦੱਸਦੀ ਹਾਂ ਕਿ ਕਿਹੜਾ ਹੋਟਲ, ਮੈਨੂੰ ਨਾਮ ਦਾ ਨਹੀਂ ਪਤਾ ਹੋਟਲ ਦਾ।
ਜੀ।
ਉਸ ਤੋਂ ਬਾਅਦ ਮੇਰੀ ਕੋਈ ਕਾਰਵਾਈ ਨਹੀਂ, ਕੋਈ ਸੁਣਾਈ ਨਹੀਂ ਹੋਈ। ਅੱਜ ਸਵੇਰੇ ਜਦੋਂ ਵੀਰ ਹੋਣੀ ਆਏ ਸੀਗੇ, ਉਸ ਤੋਂ ਬਾਅਦ ਮਤਲਬ ਕਾਰਵਾਈ ਵੀ ਹੋਈ। ਹੁਣ ਮੈਡਮ ਨੇ ਮੇਰੀ ਵਧੀਆ ਹੈਲਪ ਕੀਤੀ ਹੈ, ਤਾਂ ਵਧੀਆ ਮੈਨੂੰ ਇਨਸਾਫ ਅਜੇ ਵੀ ਮੈਨੂੰ ਲੱਗਦਾ ਕਿ ਮੈਨੂੰ ਦਿਲਵਾਏਗੀ, ਦਿਲਵਾਇਆ ਵੀ ਹੈ।
ਕੀ ਕਾਰਵਾਈ ਕੀ ਚਾਹੁੰਦੇ ਹੋ? ਆਖਰਕਾਰ ਹੈ ਤੁਹਾਡਾ ਪਤੀ, ਪਰ ਜਿਸ ਤਰ੍ਹਾਂ ਦਾ ਉਹਨੇ ਕਾਰਾ ਕਰਤਾ ਉਹ ਬਰਦਾਸ਼ਤਯੋਗ ਨਹੀਂ ਹੈ।
ਨਹੀਂ ਜੀ, ਹੁਣ ਮੈਨੂੰ ਇਨਸਾਫ ਇਹ ਮੰਗਦੀ ਹਾਂ ਕਿ ਮੈਂ ਆਪਣੇ ਬੱਚੇ ਜਿੱਦਾਂ ਵੀ ਕਿੱਦਾਂ ਪਲ ਜਾਣਗੇ, ਕੋਈ ਗੱਲ ਨਹੀਂ, ਪਰ ਉਹਨੂੰ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ।
ਲੱਗਦਾ ਨਹੀਂ ਕਿ ਤੁਹਾਡੀ ਜਾਨ ਵੀ ਜਾ ਸਕਦੀ ਸੀ ਜੇਕਰ ਉਹ ਇਸ ਤਰੀਕੇ ਨਾਲ ਜਿਹੜਾ ਘਰ?
ਇਹ ਤਾਂ ਰੱਬ ਹੀ ਹੈ ਜਿਹੜਾ ਮੈਨੂੰ ਕੀ ਪਤਾ ਕਿਹਦੇ ਕਰਮਾਂ 'ਚ ਮੈਂ ਬਚ ਗਈ ਹਾਂ। ਜਾਨ ਲੈਵਾ ਤਾਂ ਉਹਨੇ ਪੂਰਾ ਹੀ ਕੀਤਾ ਆਪਣੀ ਹੱਕ ਤੋਂ, ਤਾਂ ਉਹਨੇ ਮੈਨੂੰ ਜ਼ਿੰਦਗੀ 'ਚ ਦਿੱਤੀ ਨਹੀਂ, ਉਹਨੇ ਮੈਨੂੰ ਮੌਤ ਹੀ ਦਿੱਤੀ ਹੈ।
ਗਲੀ ਦੇ ਲੋਕ ਨੇ ਇਸ ਵੇਲੇ ਤੁਹਾਡੇ ਕੋਲ ਨੇ, ਦੇਖ ਰੇਖ ਕਰ ਰਹੇ ਨੇ, ਸਾਰਾ ਸਮਝਦੇ?
ਹਾਂਜੀ, ਮੇਰਾ ਗਲੀ ਮੁਹੱਲੇ ਵਾਲਿਆਂ ਨੇ ਕਦੀ ਕੋਈ ਝਗੜਾ ਨਹੀਂ ਹੋਇਆ ਕਿਸੇ ਨਾਲ, ਕੋਈ ਬੋਲਚਾਲ ਨਹੀਂ, ਮੇਰਾ ਵਧੀਆ ਮਿਲਣਾ ਵਰਤਣਾ ਹੈਗਾ। ਇੱਥੇ ਵੀ ਰਾਜਸਥਾਨ ਵੀ ਮੈਂ ਇੱਦਾਂ ਹੀ ਰਹੀ ਹਾਂ, ਜਿੱਥੇ ਵੀ ਰਹੀ ਹਾਂ। ਇੱਥੋਂ ਤੱਕ ਜਿਹੜੀਆਂ ਮੇਰੀ ਭੈਣ ਬਣੀ ਰਾਜਸਥਾਨ, ਉਹਨਾਂ ਤੋਂ ਵੀ ਇਹਨੇ ਪੈਸੇ ਮੰਗੇ ਤਾਂ ਮੈਨੂੰ ਨਹੀਂ ਪਤਾ ਲੱਗਿਆ। ਜਦੋਂ ਮੇਰੀ ਹਾਲਾਤ ਉਹਨਾਂ ਨੇ ਵੇਖੇ, ਹੁਣ ਉਹਨਾਂ ਨੇ ਫੋਨ ਕਰਕੇ ਦੱਸਿਆ ਕਿ ਸਾਡੇ ਤੋਂ ਇਹਨੇ ਪੈਸੇ ਮੰਗੇ ਤਾਂ ਅਸੀਂ ਕੁੜੀ ਕਰਕੇ ਪੈਸੇ ਦੇ ਦਿੱਤੇ, ਤੈਨੂੰ ਨਹੀਂ ਪਤਾ। ਮੈਨੂੰ ਉਹਨਾਂ ਪੈਸਿਆਂ ਬਾਰੇ ਵੀ ਕੁਛ ਨਹੀਂ ਪਤਾ।
ਕੀ ਕਹਿਣਾ ਚਾਹੁੰਦੇ ਹੋ ਜੀ ਤੁਸੀਂ? ਬਿਲਕੁਲ ਸਾਹਮਣੇ ਰਹਿੰਦੇ ਹੋ, ਕਿਸ ਤਰੀਕੇ ਦਾ ਜਦੋਂ ਇਹਨਾਂ ਦਾ ਪਤੀ ਇਹਨਾਂ ਦੇ ਘਰ ਆਉਂਦਾ ਹੈ, ਕਿਸ ਤਰੀਕੇ ਦਾ ਮਾਹੌਲ ਰਹਿੰਦਾ ਜੀ ਘਰ ਦਾ, ਕਿੰਨੀ ਕੁ ਪਰੇਸ਼ਾਨੀ?
ਜਦੋਂ ਮਤਲਬ ਕਿ ਆਉਂਦੇ ਸੀ, ਪਰੇਸ਼ਾਨੀ ਆਈ, ਕਦੀ ਇਹਨਾਂ ਨੂੰ ਕੁੱਟ ਮਾਰ, ਕਦੀ ਪੈਸੇ ਮੰਗਣੇ, ਮਤਲਬ ਕਿ ਜੇ ਇਹਨਾਂ ਨੂੰ ਦੇ ਕੇ ਨਹੀਂ ਜਾਣੇ, ਜਦੋਂ ਉਹਨਾਂ ਨੇ ਵਾਪਸੀ ਜਾਣਾ ਇਹਨਾਂ ਕੋਲ ਪੈਸੇ ਲੈ ਕੇ ਜਾਣੇ ਆ। ਕਦੀ ਮੈਨੂੰ ਇੰਨੇ ਦੇ ਦੇ, ਕਦੀ ਮੈਨੂੰ ਆਹ ਦੇ ਦੇ, ਅਤੇ ਜੇ ਨਹੀਂ ਦੇਣੇ ਉਲਟਾ ਇਹਨਾਂ ਨੂੰ ਗਾਲਾਂ ਕੱਢਣੀਆਂ ਗੰਦੀਆਂ ਮੰਦੀਆਂ ਕਰਕੇ, ਬੇਟੇ ਨੂੰ ਵੀ, ਇਹਨੂੰ ਵੀ, ਗੁੜੀਆ ਨੂੰ ਵੀ ਮਾਰਨਾ ਕਿ ਲੈ ਤੂੰ ਪੈਸੇ ਨਹੀਂ ਦਿੰਦੀ, ਅਤੇ ਕਹਿੰਦੀ ਮੈਨੂੰ ਕਿਹੜਾ ਤੂੰ ਦੇ ਕੇ ਜਾਂਦਾ ਜਿਹੜਾ ਮੈਂ ਤੈਨੂੰ ਦੇਵਾਂ, ਤੂੰ ਸਗੋਂ ਮੈਨੂੰ ਦੇ ਕੇ ਜਾਣੇ, ਮੈਂ ਕਿਰਾਇਆ ਦੇ।
ਪਤੀ ਹੈ, ਘਰ ਦਾ ਗੁਜ਼ਾਰਾ ਜਿਹੜਾ ਸਾਰਾ ਇੱਕ ਮੁੱਢੀ ਦੇ ਉੱਪਰ ਹੁੰਦਾ, ਪਰ ਉਹ ਉਲਟਾ ਅਤੇ ਆਪਣੀ ਪਤਨੀ ਦੇ।
ਮੈਨੂੰ ਪਤਾ ਮੈਂ ਆਪਣਾ ਘਰ ਦਾ ਗੁਜ਼ਾਰਾ ਕਿੱਦਾਂ ਕਰਦੀ, ਮੈਨੂੰ ਫਿਕਰ ਲੱਗਿਆ ਪਿਆ ਕਿ 3500 ਰੁਪਇਆ ਕਿਰਾਇਆ ਮੈਂ ਕਿੱਦਾਂ ਦੇਣਾ ਕਿ।
ਕਿਰਾਏ 'ਤੇ ਰਹਿੰਦੇ ਹੋ?
ਹਾਂਜੀ, ਕਿਰਾਏ ਦੇ ਮਕਾਨ ਹੈ। ਹੁਣ ਮੇਰਾ ਹੱਥ ਅੱਗੇ ਮੈਂ ਕਮਾਈ ਕਰਦੀ ਹਾਂ ਅਤੇ ਚੱਲ ਜਿੱਦਾਂ ਕਿੱਦਾਂ ਅਸੀਂ ਰੁਪਈਆ ਰੁਪਈਆ ਜੋੜ ਕੇ ਆਪਣਾ ਘਰ ਖਰਚਾ ਚਲਾ ਲੈਂਦੇ ਹਾਂ ਹੱਥ ਘੁੱਟ ਕੇ। ਹੁਣ ਜਦੋਂ ਮੈਂ ਹੀ ਕਮਾਉਣ ਵਾਲੀ ਬਹਿ ਗਈ ਹਾਂ ਤਾਂ ਮੈਂ ਕਿੱਦਾਂ ਆਪਣਾ ਕਿਰਾਇਆ ਦੇਵਾਂਗੀ ਅਤੇ ਕਿੱਦਾਂ ਬੱਚੇ ਦੀ ਫੀਸ ਤਾਰਾਂਗੀ ਅਤੇ ਕਿੱਦਾਂ ਆਪਣਾ ਘਰ ਗੁਜ਼ਾਰਾ। ਇਸ ਟਾਈਮ ਮੇਰੇ ਘਰ 'ਚ ਰਾਸ਼ਨ ਵੀ ਸਾਰਾ ਖਤਮ ਹੋਇਆ ਪਿਆ ਹੈ।
ਤਾਂ ਤੁਹਾਡੇ ਪਿਤਾ ਜੀ ਨੇ?
ਹਾਂਜੀ, ਮੇਰੇ ਫਾਦਰ ਹੈ।
ਹੁਣ ਤੁਹਾਡਾ ਸਹਾਰਾ ਬਣੇ?
ਹਾਂਜੀ, ਮੇਰਾ ਸਹਾਰਾ ਬਣੇ ਹੋਏ ਆ। ਇਹ ਜਿੰਨੇ ਜੋਗੇ ਹੈਗੇ ਮੇਰੀ ਹੈਲਪ ਕਰਦੇ ਪਏ ਆ। ਜੇ ਵੀ ਵੇਖ ਲਓ ਕਿ ਉਹਨਾਂ ਦਾ ਉਹ ਵਿਚਾਰੇ ਕਹਿੰਦੇ ਹੁੰਦੇ ਮੈਂ ਤੇਰੇ ਕੋਲ ਰਵਾਂ, ਮੈਂ ਫਿਰ ਵੀ ਆਪਣੀ ਮਜਬੂਰੀ ਵੇਖ ਕੇ ਮੈਂ ਕਹਿੰਦੀ ਪਾਪਾ ਜੀ ਜਿਹੜਾ ਤੁਸੀਂ 100-200 ਲਿਆਓਗੇ ਕਮਾ ਕੇ, ਚੱਲ ਕੁਛ ਨਹੀਂ, ਆਪਣਾ ਦਾਲ ਪਾਣੀ ਦਾ ਖਰਚਾ ਤਾਂ ਚੱਲੇਗਾ। ਇਸ ਕਰਕੇ ਇਹਨਾਂ ਨੂੰ ਮੈਂ ਦੁਕਾਨ 'ਤੇ ਭੇਜਦੀ ਪਈ, ਪਰ ਵਿਚਾਰੇ ਇਕੱਲੇ ਕਰਦੇ ਪਏ, ਇਕੱਲੇ ਕੀ ਕੀ ਕਰਨਗੇ, ਮੈਨੂੰ ਆਪ ਨਹੀਂ ਸਮਝ ਆਉਂਦੀ ਪਈ।
ਕੀ ਨਾਮ ਹੈ ਜੀ ਤੁਹਾਡਾ? ਕੀ ਕਹਿਣਾ ਚਾਹੁੰਦੇ ਹੋ ਜਿਹੜਾ ਇਸ ਵੇਲੇ ਜੋ ਤੁਹਾਡੇ ਜਵਾਈ ਨੇ ਸਿਸਟਮ ਸਾਰਾ ਘਰ ਦਾ ਜਿਸ ਤਰ੍ਹਾਂ ਦਾ ਇਹਨਾਂ ਦਾ ਬਣਿਆ ਹੈ, ਕੀ ਕਾਰਵਾਈ, ਕਿਸ ਤਰ੍ਹਾਂ ਦੀ ਸਜ਼ਾ ਚਾਹੁੰਦੇ ਜੀ?
अजी हम तो जब भी मतलब रात को आए नशे नशे में आए, मारपीट वही कर रहे हैं, हम इसलिए आ गए थे। सहारा थोड़ा लग जाएगा लड़की को, थोड़ा साथ बना रहेगा इस करके साथ में।
लगता नहीं कि जब शादी की थी ये सोच के की थी कि लड़का अच्छा है, घर बार बसाएगा, बेटी का घर अच्छा बसा रहेगा, पर उल्टा बन गया सब।
हाँ जी हाँ, बस क्या बताऊँ जी, नसीब की बात होती है बस। अब ये थोड़ा ही पता था ऐसा होगा।
अभी मांग करते हो कि कार्रवाई हो उसके ऊपर?
हाँ जी, उसके लिए कोई कार्रवाई हो मतलब।
क्योंकि जान जा सकती थी।
उसने तो मारने में कमी कुछ नहीं छोड़ी थी जी।
भगवान की कृपा कि जान बच
भगवान की उस सब जान बच गई जी, नहीं तो कमी कुछ नहीं छोड़ी जी उन्होंने।
ਗਈ। ਕਿਸ ਤਰ੍ਹਾਂ ਹੁਣ ਜਦੋਂ ਆਂਦਾ ਸੀ ਅਕਸਰ ਇਹਨਾਂ ਦਾ ਲੜਾਈ ਝਗੜਾ ਹੁੰਦਾ ਸੀ, ਤੁਸੀਂ ਵੀ ਆ ਕੇ ਇਹਨਾਂ ਨੂੰ ਬਚਾਉਣ ਬਚਾਉਣ ਦੀ ਕੋਸ਼ਿਸ਼ ਕਰਦੇ ਸੀ?
ਅਸੀਂ ਕਈ ਵਾਰ ਜਿਵੇਂ ਆਉਣਾ ਤੇ ਪਰ ਫਿਰ ਵੀ ਡਰਦੇ ਨਹੀਂ ਬੂਹਾ ਖੜਕਾਈਦਾ ਸੀ ਕਿ ਜੇ ਚਲੋ ਕਰਦੇ ਪਏ ਬਾਈ ਚਾਂਸ ਸਾਨੂੰ ਗਲਤ ਬੋਲ ਦੇਣ, ਇਸ ਕਰਕੇ ਅਸੀਂ ਬੂਹਾ ਨਹੀਂ, ਚਲੋ ਬਾਰੀ 'ਚ ਸੁਣਨਾ ਬੂਹੇ 'ਚੋਂ, ਪਰ ਕਈ ਵਾਰ ਕਹਿਣਾ ਕਿ ਚਲੋ ਕੋਈ ਗੱਲ ਨਹੀਂ, ਆਵਾਜ਼ ਦੇਣੀ ਕਿ ਚਲੋ ਕੋਈ ਗੱਲ ਨਹੀਂ, ਨਾ ਕਰੋ। ਅਤੇ ਪਰ ਫਿਰ ਅੱਗੋਂ ਜਦੋਂ ਕੋਈ ਉਲਟ ਬੋਲੇ, ਫਿਰ ਇਹ ਬੰਦਾ ਕਹਿੰਦਾ ਕਿ ਚੁੱਪ, ਅਸੀਂ ਸੁਣੀ ਜਾਈਦਾ ਸੀ। ਪਰ ਸਵੇਰੇ ਫਿਰ ਦੀਦੀ ਨੂੰ ਪੁੱਛਣਾ ਕੀ ਹੈ, ਫਿਰ ਦੀਦੀ ਨੇ ਕਹਿਣਾ ਇੱਦਾਂ ਕਰਦਾ ਸੀ। ਅਤੇ ਹੋਰ ਕੀ ਕਹਿ ਸਕਦੇ। ਅਤੇ ਉਹੀ ਕਹਿਣਾ ਕਿ ਤੂੰ ਜੇ ਆਇਆ ਵਾ 4 ਦਿਨ ਤਾਂ ਤੂੰ ਰਹਿ ਲੈ, ਜੇ ਨਹੀਂ ਰਹਿਣਾ ਤਾਂ ਤੂੰ ਆਇਆ ਹੀ ਨਾ ਕਰ, ਜੇ ਉਹਨਾਂ ਨੇ ਝਗੜੇ ਝਗੜੇ ਕਰਨੇ ਆ ਜਾਂ ਕੁਛ ਵੀ ਕਰਨਾ ਵਾ। ਅਤੇ ਦੁੱਖ ਬਸ ਇਹੀ ਦੇਣ ਆਉਂਦਾ ਸੀ, ਬਸ ਹੋਰ ਕੁਛ ਨਹੀਂ ਕਰਦਾ ਸੀ।
ਕਾਫੀ ਝਗੜਾ ਹੁੰਦਾ।
ਕਾਫੀ ਜ਼ਿਆਦਾ ਝਗੜਾ ਕਰਦਾ ਸੀ ਜਦੋਂ ਆਉਣਾ ਉਹਨੇ।
ਬਿਲਕੁਲ, ਦੇਖੋ ਤੁਸੀਂ ਕਿਹਾ ਪਰਿਵਾਰ
ਜਦੋਂ ਵੀ ਆਉਂਦਾ ਮੇਰੇ ਬੱਚੇ ਵੀ ਐਂ ਉਦਾਸ, ਬਿਲਕੁਲ ਉਦਾਸੀ ਸਾਡੇ ਘਰ 'ਚ ਛਾ ਜਾਂਦੀ
ਜਦ ਕਿ ਜਦ ਪਿਓ ਆਵੇ ਤਾਂ ਖੁਸ਼ੀ ਖੁਸ਼ੀ ਹੋਣੀ ਚਾਹੀਦੀ ਹੈ।
ਹੈ। ਲੇਕਿਨ ਮੇਰੇ ਬੱਚਿਆਂ ਦੀ ਖੁਸ਼ੀ ਛੀਨੀ ਜਾਂਦੀ ਸੀ ਜਦੋਂ ਵੀ ਆਉਂਦਾ ਸੀ। ਉਹ ਉਲਟਾ ਸਾਨੂੰ ਭਰਾਵਾਂ ਦੀ ਧਮਕੀਆਂ ਦਿੰਦਾ ਸੀ, ਮੇਰੇ ਭਰਾ ਐਂ ਕਰ ਦੇਣਗੇ, ਉਹ ਕਰ ਦੇਣਗੇ।
ਪਹਿਲੇ ਤਾਂ ਪੁਲਿਸ ਵਾਲਿਆਂ ਨੇ ਕੁਛ
ਮੈਂ ਕਈ ਵਾਰੀ ਕਹਿਣਾ ਕਿ ਅਸੀਂ ਕਿਹੜਾ ਕੋਈ ਗਲਤ ਕੰਮ ਕਰਦੇ ਪਏ, ਤੇਰੇ ਭਰਾ ਜਦੋਂ ਮਰਜ਼ੀ ਆਉਣ, ਜਦੋਂ ਮਰਜ਼ੀ ਛਾਪਾ ਮਾਰਨ, ਸਾਨੂੰ ਕੋਈ ਡਰ ਨਹੀਂ ਹੈਗਾ, ਅਸੀਂ ਕਿਉਂ ਇੱਦਾਂ ਕਰਨਾ ਹੈ।
ਜਦੋਂ ਪਹਿਲੇ ਤਾਂ ਪੁਲਿਸ ਵਾਲਿਆਂ ਨੇ ਕੋਈ ਕਾਰਵਾਈ ਨਹੀਂ ਕੀਤੀ ਸੀ, ਮਤਲਬ ਕਿ ਕੁਛ ਨਹੀਂ ਸੁਣਿਆ, ਕਿੰਨੇ ਦਿਨ ਇਸ ਤਰ੍ਹਾਂ ਹੀ ਲੰਘ ਗਏ, 2-3 ਦਿਨ। ਫਿਰ ਜਦੋਂ ਅੱਜ ਮਤਲਬ ਕਿ ਮੀਡੀਆ ਨਾਲ ਸਾਡੀ ਗੱਲਬਾਤ ਹੋਈ, ਮੀਡੀਆ ਨੂੰ ਸਾਰੀ ਗੱਲ ਦੱਸੀ ਹੈ, ਇਹ ਕੀਤਾ ਵਾ, ਅਤੇ ਫਿਰ ਸਾਡੀ ਪੁਲਿਸ ਨੇ ਮਤਲਬ ਕਿ ਨਿਊਜ਼ ਆਈ ਹੈ ਅਤੇ ਫਿਰ ਸਾਡੀ ਪੁਲਿਸ ਨੇ ਗੱਲ ਸੁਣੀ ਹੈ, ਫਿਰ ਕਾਰਵਾਈ ਕੀਤੀ ਅਤੇ ਹੁਣ ਉਹਨੂੰ ਮਤਲਬ ਕਿ ਗ੍ਰਿਫਤਾਰ ਕੀਤਾ ਗਿਆ ਵਾ।
ਗ੍ਰਿਫਤਾਰ ਕੀਤਾ,
ਪਰ ਫਿਰ ਵੀ ਹਾਲੇ ਇੱਕ ਸਖਤ ਸਜ਼ਾ ਦੀ ਚਾਹੀਦੀ ਹੈ।
ਕਾਰਵਾਈ ਸਖਤ ਸਜ਼ਾ ਸਖਤ ਚਾਹੀਦੀ।
ਮਤਲਬ ਕਿ ਇਹੀ ਕਿ ਹੁਣ ਇੱਕ ਡਰ ਜਿਹਾ ਵੀ ਹੈ ਕਿ ਜਿਵੇਂ ਅਸੀਂ ਗਵਾਹੀ ਦੇ ਰਹੇ ਹਾਂ, ਕੱਲ੍ਹ ਨੂੰ ਸਾਨੂੰ ਵੀ ਡਰ ਹੋ ਸਕਦਾ ਕਿ ਸਾਡੇ 'ਤੇ ਨਾ ਹੋਵੇ। ਇਹੀ ਕਹਿੰਦੇ ਕਿ ਉਹਨੂੰ ਚਲੋ ਸਜ਼ਾ ਚਲੋ ਮਿਲੇ, ਚਲੋ ਇਹ ਵੀ ਉਹਨੂੰ ਹੋਵੇ ਗਲਤੀ ਕੀਤੀ ਤਾਂ ਆਪਣਾ ਪਛਤਾਵਾ ਵੀ ਹੋਵੇ ਕਿ ਅੱਗੋਂ ਤੋਂ ਮੈਂ ਗਲਤੀ ਕਿਸੇ ਦੇ ਨਾਲ ਨਾ ਕਰਾਂ। ਇਹੋ ਹੀ ਚਾਹੁੰਦੇ ਹਾਂ ਬਸ ਸਰਕਾਰ।
ਬਿਲਕੁਲ, ਦੇਖੋ ਤੁਸੀਂ ਕਿਹਾ ਪਰਿਵਾਰ ਹੈ ਕਿ ਜਿਸ ਤਰ੍ਹਾਂ ਇਹਨਾਂ ਦੇ ਹੱਥ ਤੇ ਵੀ ਪਹਿਲੇ ਗਲੇ ਤੇ ਕੱਟ ਇਹਨਾਂ ਦੇ ਪਤੀ ਵੱਲੋਂ ਲਗਾਇਆ ਗਿਆ, ਤਾਂ ਗਲੇ ਦੀ ਜਿਹੜੀਆਂ ਤਸਵੀਰਾਂ ਨੇ ਉਹ ਵੀ ਤੁਸੀਂ ਦੇਖ ਰਹੇ ਹੋ, ਤੇ ਉਸ ਤੋਂ ਬਾਅਦ ਜਿਹੜਾ ਹੱਥ ਦੇ ਉੱਪਰ ਵੀ ਕੱਟ ਲੱਗਿਆ, ਤਾਂ ਹਾਲੇ ਵੀ ਜਿਹੜਾ ਹੱਥ ਤੋਂ ਜਿਹੜਾ ਖੂਨ ਹੈ ਕਿਤੇ ਨਾ ਕਿਤੇ ਸਿਮ ਰਿਹਾ, ਕਿਉਂਕਿ ਕਾਫੀ ਜਿਹੜਾ ਗਹਿਰਾ ਕੱਟ ਇਹਨਾਂ ਦੇ ਹੱਥ ਤੇ ਲੱਗਿਆ। ਤਾਂ ਉਸ ਤੋਂ ਬਾਅਦ ਪਰਿਵਾਰ ਦੀ ਇੱਕੋ ਹੀ ਇੱਕ ਮੰਗ ਹੈ ਕਿ ਜਿਹੜੀ ਕਾਰਵਾਈ ਹੈ ਉਹ ਸਖਤ ਹੋਣੀ ਚਾਹੀਦੀ ਹੈ, ਕਿਉਂਕਿ ਜਿਹੜਾ ਘਰ ਦਾ ਇੱਕ ਮੁੱਢੀ ਹੁੰਦਾ ਹੈ ਜਾਂ ਪਿਓ ਹੈ ਜਾਂ ਇਹਨਾਂ ਦਾ ਪਤੀ ਹੈ, ਉਹਦਾ ਫਰਜ਼ ਬਣਦਾ ਹੈ ਕਿ ਉਹ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰੇ, ਪਰ ਉਹ ਆਪਣੀ ਜ਼ਿੰਮੇਵਾਰੀ ਤੋਂ ਭੱਜ ਕੇ ਉਲਟਾ ਇਹਨਾਂ ਕੋਲੋਂ ਹੀ ਪੈਸੇ ਦੀ ਮੰਗ ਕਰ ਰਿਹਾ। ਜਦ ਇਹਨਾਂ ਨੇ ਪੈਸੇ ਨਹੀਂ ਦਿੱਤੇ ਤਾਂ ਇਹਨਾਂ ਦੇ ਗਲੇ ਤੇ ਜਿਹੜਾ ਕਿੰਨਾ ਗਹਿਰਾ ਵਾਰ ਕੀਤਾ ਤਾਂ ਜਿਸ ਦੇ ਨਾਲ ਇਹਨਾਂ ਦੀ ਜਾਨ ਵੀ ਜਾ ਸਕਦੀ। ਗਨੀਮਤ ਰਹੀ, ਜਾਨ ਨੂੰ ਕੁਝ ਨਹੀਂ ਹੋਇਆ, ਪਰ ਕਾਰਵਾਈ ਜਿਹੜੀ ਆਪਣੇ ਪਤੀ ਦੇ ਖਿਲਾਫ ਹੀ ਇਸ ਮਹਿਲਾ ਵੱਲੋਂ ਸਖਤ ਦੇ ਸਖਤ ਕਰਨ ਨੂੰ ਕਿਹਾ ਜਾ ਰਿਹਾ, ਕਿਉਂਕਿ ਜਿਹੜਾ ਇੱਕ ਜਾਨਲੇਵਾ ਹਮਲਾ ਵਾ ਇਹਨਾਂ ਦੇ ਪਤੀ ਵੱਲੋਂ ਇਹਨਾਂ ਦੇ ਉੱਪਰ ਕੀਤਾ ਗਿਆ। ਰਿਸ਼ਤਿਆਂ ਨੂੰ ਤਾਰ-ਤਾਰ ਕਰਨ ਵਾਲਾ ਮਾਮਲਾ ਹੈ, ਪਰ ਹੁਣ ਪੁਲਿਸ ਇਸ ਦੇ ਉੱਪਰ ਕਾਰਵਾਈ ਹੈ ਜਿਹੜੀ ਉਹ ਕਰ ਰਹੀ ਹੈ, ਕਿਉਂਕਿ ਜਿਹੜਾ ਹਿਰਾਸਤ ਦੇ ਵਿੱਚ ਪੁਲਿਸ ਨੇ ਇਹਨਾਂ ਦੇ ਪਤੀ ਨੂੰ ਲੈ ਲਿਆ ਤੇ ਹੁਣ ਅੱਗੇ ਜਿਹੜੀ ਜਾਂਚ ਹੈ, ਕਾਰਵਾਈ ਹੈ, ਉਹ ਕਿਸ ਤਰੀਕੇ ਦੀ ਹੁੰਦੀ ਹੈ, ਆਉਣ ਵਾਲਾ ਸਮਾਂ ਦੱਸੇਗਾ। ਕੈਮਰਾਮੈਨ ਮਾਨਵ ਦੇ ਨਾਲ ਮੋਹਿਤ ਤਲਵਾਰ ਦਾ summer news ਅੰਮ੍ਰਿਤਸਰ।
ਜੀ ਮੈਡਮ, ਜਿਹੜਾ ਮੈਟਰ ਪਤਾ ਲੱਗਾ, ਕੀ ਗੱਲ ਹੈ ਤੇ ਕੀ ਗੱਲਬਾਤ ਹੈ ਜੀ?
ਇਹ ਨਾ ਕੱਲ ਪਰਸੋਂ ਸ਼ਾਮੀ ਲੜਕੀ ਆਈ ਸੀਗੀ, ਹਰਜੀਤ ਕੌਰ ਨਾਮ ਦੀ ਲੇਡੀ, ਕਿ ਮੇਰੇ ਘਰ ਵਾਲੇ ਨੇ ਮੇਰੇ ਸਾਟਾਂ ਲਾ ਦਿੱਤੀਆਂ ਆ, ਮੇਰੇ ਗਲੇ ਵਿੱਚ ਉਹਨੇ ਚਾਕੂ ਫੇਰ ਦਿੱਤਾ। ਅਸੀਂ ਉਹਨੂੰ ਡਾਕਟਰ ਦਿੱਤਾ ਤੁਰੰਤ। ਮੈਂ ਕਿਹਾ ਬਿਆਨ ਲਿਖਾ ਦਿਓ ਤੁਸੀਂ ਆ ਕੇ। ਜਦੋਂ ਸਵੇਰੇ ਕੱਲ ਅਸੀਂ ਕਿਹਾ, ਕਹਿੰਦੀ ਮੇਰਾ ਪਹਿਲਾਂ ਜਿਹੜਾ ਮੇਰਾ ਘਰ ਵਾਲਾ ਮੈਨੂੰ ਮਾਰ ਕੇ ਗਿਆ, ਉਹਨੂੰ ਫੜੋਗੇ ਤਾਂ ਅਸੀਂ ਬਿਆਨ ਦੇਣੇ ਆ, ਉਹਨੇ ਦੇਰ ਤੱਕ ਅਸੀਂ ਬਿਆਨ ਨਹੀਂ ਦੇਣੇ। ਹੁਣ ਅਸੀਂ ਲੜਕਾ ਫੜ ਕੇ ਲਿਆਂਦਾ ਪਰਸੋਂ ਦਾ, ਸਾਡੇ ਥਾਣੇਦਾਰ ਜਿਹੜੇ ਪਿੱਛੇ ਲੱਗੇ, ਅਸੀਂ ਲੜਕੇ ਨੂੰ ਫੜ ਕੇ ਲਿਆਂਦਾ। ਅਸੀਂ ਤਾਂ ਉਹਨੂੰ ਅਪੀਲ ਕਰਦੇ ਹਾਂ ਕਿ ਤੂੰ ਆ ਕੇ ਆਪਣਾ ਬਿਆਨ ਦੇ, ਜੋ ਵੀ ਸਟੇਟਮੈਂਟ ਦੇਗੀ, ਜਿਹੜੀ ਕਾਰਵਾਈ ਬਣਦੀ ਹੋਊਗੀ ਅਸੀਂ ਕਰ ਦੇਵਾਂਗੇ।
ਪਰ ਮੈਡਮ, ਉਹਨਾਂ ਦਾ ਕਹਿਣਾ ਵਾ ਕਿ ਇਹ ਮੇਰੇ ਕੋਲ ਪੈਸੇ ਵੀ ਮੰਗਦਾ ਰਿਹਾ, ਮੇਰੇ ਕੋਲ ਆ ਕੇ ਲੈਂਦਾ ਰਿਹਾ, ਮੈਨੂੰ ਬਹਾਨੇ ਨਾਲ ਇਹਨੇ ਹੋਟਲ 'ਚ ਬੁਲਾ ਕੇ ਇਹਨੇ ਪਲੈਨਿੰਗ ਕੀਤੀ, ਮੈਨੂੰ ਮਾਰਿਆ।
ਮੈਨੂੰ ਵੀ ਉਹਨੇ ਇਹ ਗੱਲ ਦੱਸੀ ਵੀ ਇਹ ਕੰਮ ਨਹੀਂ ਕਰਦਾ, ਮੈਂ ਪਕੌੜੇ ਦੀ, ਪਰੌਂਠਿਆਂ ਦੀ ਤੇ ਚਾਹ ਦੀ ਰੇਹੜੀ ਲਗਾਉਂਦੀ ਆ ਤੇ ਮੇਰੇ ਕੋਲ ਆ ਕੇ ਪੈਸੇ ਲੈ ਜਾਂਦਾ ਤੇ ਮੈਨੂੰ ਕੁੱਟ ਮਾਰ ਕਰਕੇ ਚਲੇ ਜਾਂਦਾ। ਬਟ ਜਿੰਨੇ ਤੱਕ ਅਸੀਂ ਇਹਨਾਂ ਨੂੰ ਆਮੋ ਸਾਹਮਣੇ ਨਹੀਂ ਹੋਏ, ਆਮੋ ਸਾਹਮਣੇ ਨਹੀਂ ਕਰਦੇ, ਤਫਤੀਸ਼ ਦੇ ਦੌਰਾਨ ਹੀ ਇਹ ਗੱਲ ਸਾਰੀ ਸਾਹਮਣੇ ਆਏਗੀ ਵੀ ਕਿਹੜੀ ਗੱਲੋਂ ਇਹਨੇ ਮਾਰਿਆ।
ਮੈਂ ਮੌਕੇ 'ਤੇ ਮਰਡਰ ਦਾ ਪਰਚਾ ਦੇ ਦਿੱਤਾ ਗਿਆ ਸੀ ਇਹਦੇ ਉੱਤੇ ਜੀ?
ਮੌਕਾ ਦਾ
ਜੋ ਮਰਡਰ ਦਾ ਤੇ ਪਰਚਾ ਦੇ ਦਿੱਤਾ ਗਿਆ, ਜਿੱਦਾਂ ਚਾਕੂ ਇਹਨਾਂ ਨੇ ਗਲੇ 'ਚ ਮਾਰਿਆ।
ਮਰਡਰ ਨਹੀਂ ਹੁੰਦਾ ਉਹਨੂੰ, ਮਰਡਰ ਤੇ ਹੁੰਦਾ ਜੇ ਬੰਦਾ ਮਰ ਜਾਵੇ, ਠੀਕ ਠਾਕ ਆ। ਜਿਹੜੀ ਉਹਨੇ ਜਦੋਂ ਉਹਨੇ ਸਟੇਟਮੈਂਟ ਹੀ ਕੋਈ ਨਹੀਂ ਦਿੱਤੀ, ਅਸੀਂ ਤਾਂ ਉਹਨੂੰ ਡਾਕਟਰ ਦਿੱਤਾ, ਡਾਕਟਰ ਤੋਂ ਬਾਅਦ ਸਟੇਟਮੈਂਟ ਆ ਗਈ ਤੇ ਅਸੀਂ ਪਰਚਾ ਦੇ ਦਿੰਦੇ ਹਾਂ।